ਦੇਖੋ ਕਮਲ ਜੀ, ਇਹ ਨਾ ਇਕੱਲੇ ਨਈ ਦਿੱਲੀ ਤੋਂ ਉਮੀਦਵਾਰ ਨਹੀਂ, ਇਹ ਸਾਬਕਾ ਮੁੱਖ ਮੰਤਰੀ ਤੇ ਅੱਜ ਦੇ BJP ਦੇ ਇਹ ਕਹੋ ਵੀ ਮੁੱਖ ਮੰਤਰੀ ਦੇ ਉਮੀਦਵਾਰ ਨੇ ਦਿੱਲੀ ਦੇ ਵਿੱਚ। ਤੇ ਉਹਦੀ ਸੋਚ ਪੰਜਾਬੀਆਂ ਦੇ ਪ੍ਰਤੀ ਕੀ ਹੈ, ਉਹਦੀ ਬਦਜ਼ਬਾਨੀ ਜੋ ਬਿਆਨ ਦਿੱਤਾ ਉਹ ਦਰਸਾਉਂਦੀ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਹੈ ਕਿ ਜੀ ਇੱਥੇ ਦਿੱਲੀ 'ਚ ਪੰਜਾਬ ਨੰਬਰ ਗੱਡੀਆਂ ਘੁੰਮ ਰਹੀਆਂ, ਕਿਤੇ ਕੋਈ 26 ਜਨਵਰੀ ਲਈ ਕੋਈ ਖਤਰਾ ਤਾਂ ਨਹੀਂ, ਕੋਈ ਪਲੈਨਿੰਗ ਤਾਂ ਨਹੀਂ ਹੋ ਰਹੀ। ਮਤਲਬ ਕਿ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜੇ ਪੰਜਾਬੀਆਂ ਕਰਕੇ ਤੁਸੀਂ 26 ਜਨਵਰੀ ਜਾਂ 15 ਅਗਸਤ ਅਸੀਂ ਮਨਾਉਣ ਜੋਗੇ ਹੋਏ ਹਾਂ, ਤਾਂ ਤੁਸੀਂ ਉਹਨਾਂ ਪੰਜਾਬੀਆਂ ਨੂੰ ਕਹਿ ਰਹੇ ਹੋ ਕਿ ਜੀ ਇਹ ਕੋਈ ਖਤਰਾ ਤਾਂ ਨਹੀਂ। 80% ਕੁਰਬਾਨੀਆਂ ਦਿੱਤੀਆਂ ਸੀ ਪੰਜਾਬੀਆਂ ਨੇ, ਤਾਂ 26 ਜਨਵਰੀ 15 ਅਗਸਤਾਂ ਜਿਹੜੀਆਂ ਨੇ ਉਹ ਮਨਾਈਆਂ ਜਾਂਦੀਆਂ ਨੇਗੀਆਂ। ਤੁਸੀਂ ਅੱਜ ਸਾਡੇ ਪੰਜਾਬ ਜਾ ਕੇ ਦੇਖੋ, ਕੋਈ ਕਮਲ ਜੀ ਇਦਾਂ ਦਾ ਪਿੰਡ ਨਹੀਂ ਮਿਲਣਾ ਜਿੱਥੇ ਸਾਡੇ ਸ਼ਹੀਦਾਂ ਦੇ ਜਿਹੜੇ ਬੁੱਤ ਨਾ ਲੱਗੇ ਹੋਣ, ਕਿਉਂਕਿ ਰੋਜ਼ ਸਰਹੱਦ ਤੇ ਸਾਡੇ ਫੌਜੀ ਵੀਰ ਆ ਜਿਹੜੇ, ਕੋਈ ਨਾ ਕੋਈ ਸ਼ਹੀਦ ਜਿਹੜਾ ਹੁੰਦਾ, ਜਿਹਦੀ ਰੋਜ਼ ਤਿਰੰਗੇ 'ਚ ਲਪੇਟੀ ਜਿਹੜੀ ਲਾਸ਼ ਹੈ ਉਹ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਆਉਂਦੀ ਹੈ। ਤੇ ਤੁਸੀਂ ਸਾਨੂੰ ਕਹੋਗੇ ਕਿ ਜੀ ਅੱਤਵਾਦੀ ਹੈ ਇਹ, ਜੀ ਇਹਨਾਂ ਤੋਂ ਕੋਈ ਦੇਸ਼ ਨੂੰ ਜਿਹੜਾ ਖਤਰਾ ਹੋ ਸਕਦਾ। ਇਹ ਬਹੁਤ ਵੱਡਾ ਅਪਮਾਨ ਪੰਜਾਬੀਆਂ ਦੇ ਕੀਤਾ, ਉਹਨਾਂ ਪੰਜਾਬੀਆਂ ਦਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਡਾ ਯੋਗਦਾਨ ਵੀ ਪਾਇਆ। ਤੇ ਉਦੋਂ ਬਾਅਦ ਵੀ ਜਦੋਂ ਪੂਰੇ ਦੇਸ਼ ਦੇ ਵਿੱਚ ਆਜ਼ਾਦੀ ਲਈ ਲੱਡੂ ਵੰਡੇ ਜਾ ਰਹੇ ਸੀਗੇ, ਮਠਿਆਈਆਂ ਵੰਡੀਆਂ ਜਾ ਰਹੀਆਂ ਸੀ, ਤਾਂ ਉਦੋਂ ਵੀ ਪੰਜਾਬੀਆਂ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਸਾਡੇ ਲੱਖਾਂ ਪੰਜਾਬੀ ਮਾਰੇ ਗਏ ਉਸ ਵੰਡ ਦੇ ਵਿੱਚ, ਪਰ ਅਸੀਂ ਫਿਰ ਵੀ ਸੀ ਨਹੀਂ ਕਿਹਾ, ਅਸੀਂ ਦੇਸ਼ ਭਗਤੀ ਜਿਹੜੀ ਆ ਉਹ ਆਪਣੀ ਨਿਭਾਈ। ਤੇ ਉਦੋਂ ਵੀ ਸਾਡੇ ਜਿਹੜੇ ਪੰਜਾਬੀ ਪਾਕਿਸਤਾਨ ਤੋਂ ਉੱਜੜ ਕੇ ਦਿੱਲੀ ਦੇ ਵਿੱਚ ਆਏ ਲੱਖਾਂ ਪੰਜਾਬੀ, ਜਿਨ੍ਹਾਂ ਨੇ ਉਸ ਤੋਂ ਬਾਅਦ ਵੀ ਦਿੱਲੀ ਨੂੰ ਖੜਾ ਕਰਨ 'ਚ, ਇੱਥੋਂ ਦੇ ਅਰਥਚਾਰੇ 'ਚ ਵੱਡਾ ਯੋਗਦਾਨ ਜਿਹੜਾ ਉਹ ਪਾਇਆ, ਤੇ ਅੱਜ ਉਹਨਾਂ ਪੰਜਾਬੀਆਂ ਨੂੰ ਕਿਹਾ ਜਾ ਰਿਹਾ ਕਿ ਜੀ ਤੁਸੀਂ ਅੱਤਵਾਦੀ ਹੋ। ਇਹ ਇਕੱਲੀਆਂ ਪੰਜਾਬ ਨੰਬਰ ਗੱਡੀਆਂ ਦਾ ਸਵਾਲ ਨਹੀਂ, ਅੱਜ ਦਿੱਲੀ ਦੀਆਂ ਵੀ ਇਦਾਂ ਦੀਆਂ ਹਜ਼ਾਰਾਂ ਗੱਡੀਆਂ ਜਿਹਦੇ ਵਿੱਚ ਪੰਜਾਬੀ ਜਿਹੜਾ ਘੁੰਮਦੇ ਆ। ਤੁਸੀਂ ਦਿੱਲੀ 'ਚ ਦੱਸੋ ਕਿਹੜਾ ਇਦਾਂ ਦਾ ਮੁਹੱਲਾ ਹੈ, ਕਿਹੜਾ ਇਦਾਂ ਦਾ ਵਾਰਡ ਹੈ ਜਿੱਥੇ ਜਿਹੜੇ ਪੰਜਾਬੀ ਜਿਹੜੇ ਨਹੀਂ ਰਹਿੰਦੇ, ਜਿਨ੍ਹਾਂ ਨੇ ਦਿੱਲੀ ਦੇ ਅਰਥਚਾਰੇ 'ਚ ਵੱਡਾ ਯੋਗਦਾਨ ਜਿਹੜਾ ਨਹੀਂ ਪਾਇਆ, ਉਹਨਾਂ ਸਾਰਿਆਂ ਦਾ ਅਪਮਾਨ ਕੀਤਾ। ਸੋ ਮੈਂ ਤਾਂ ਦਿੱਲੀ ਦੇ ਵੀ ਜਿੰਨੇ ਵੋਟਰ ਹੈ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਸੋਚ ਹੈ BJP ਦੀ, ਉਹਨਾਂ ਜਿਹੜਾ ਮੁੱਖ ਮੰਤਰੀ ਦਾ ਉਮੀਦਵਾਰ ਹੈ ਉਹਦੀ ਪੰਜਾਬੀਆਂ ਦੇ ਪ੍ਰਤੀ। ਸੋ ਤੁਹਾਡੇ ਵਾਰਡ ਮੁਹੱਲਿਆਂ ਚ ਆਉਣਗੇ, ਤੁਹਾਡੇ ਹਲਕਿਆਂ ਚ ਆਉਣਗੇ, ਇਹ ਸਵਾਲ ਕਰੋ ਵੀ ਭਾਈ ਇਹ ਸੋਚ ਹੈ ਤੁਹਾਡੀ ਸਾਡੇ ਪੰਜਾਬੀਆਂ ਦੇ ਪ੍ਰਤੀ ਜਿਨ੍ਹਾਂ ਨੇ ਐਡਾ ਵੱਡਾ ਯੋਗਦਾਨ ਜਿਹੜਾ ਉਹ ਪਾਇਆ। ਸੋ BJP ਦੀ ਇਹ ਸੋਚ ਇਹ ਲਗਾਤਾਰ ਪਹਿਲਾਂ ਵੀ ਇਦਾਂ ਦੇ ਬਿਆਨਬਾਜ਼ੀ ਕਰਕੇ ਦਰਸਾਉਂਦੇ ਰਹੇ ਆ, ਕਿਸਾਨਾਂ ਨੂੰ ਕਹਿੰਦੇ ਰਹੇ ਆ ਜੀ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ, ਜਿਹਦਾ ਇੱਥੇ ਰੋਜ਼ ਲੋਕ ਸਭਾ 'ਚ ਇਹਨਾਂ ਦੇ ਲੀਡਰ ਕਹਿੰਦੇ ਆ ਕਿ ਜੀ ਦੇਸ਼ ਆਤਮ ਨਿਰਭਰ ਹੋ ਗਿਆ। ਠੀਕ ਹੈ, ਹੋ ਗਿਆ, ਪਰ ਕੀਤਾ ਕਿਹਨੇ? ਸਾਡੇ ਪੰਜਾਬ ਦੇ ਕਿਸਾਨਾਂ ਨੇ ਕੀਤਾ, ਪੰਜਾਬੀਆਂ ਨੇ ਕੀਤਾ। ਅਸੀਂ ਆਪਣੀ ਧਰਤੀ ਬਰਬਾਦ ਕਰ ਲਈ, ਆਪਣਾ ਪਾਣੀ ਬਰਬਾਦ ਕਰ ਲਿਆ, ਤੇ ਪਹਿਲਾਂ ਤੁਸੀਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਸੀ, ਤੇ ਹੁਣ ਕਹਤਾ ਜੀ ਤੁਸੀਂ ਸਾਰੀ ਕਮਿਊਨਿਟੀ ਪੰਜਾਬੀ ਜਿਹੜੀ ਹੈ ਉਹ ਅੱਤਵਾਦੀ ਹੈ। ਸੋ ਇਹ ਨਿੰਦਣਯੋਗ ਹੈ। ਪਰਵੇਸ਼ ਵਰਮਾ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ। ਮਾਫੀ ਕੀ, ਮੈਂ ਤਾਂ ਕਹਿਣਾ ਅਮਿਤ ਸ਼ਾਹ ਜੀ ਨੂੰ ਮਾਫੀ, ਜਿਹੜੇ ਗ੍ਰਹਿ ਮੰਤਰੀ ਹੈ, ਉਹਨਾਂ ਨੂੰ ਮੰਗਣੀ ਚਾਹੀਦੀ ਹੈ, ਤੇ ਪਰਵੇਸ਼ ਵਰਮਾ ਨੂੰ ਤਾਂ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਜੇ ਪੰਜਾਬੀਆਂ ਦਾ ਸਨਮਾਨ ਜਿਹੜਾ ਉਹ ਕਰਦੇ ਆ। ਪਰ ਇਹ ਬੀਜੇਪੀ ਦੀ ਮਾਨਸਿਕਤਾ ਸੋਚ ਹੈ, ਇਕੱਲੇ ਪਰਵੇਸ਼ ਵਰਮਾ ਦੀ ਨਹੀਂ, ਜੋ ਚਿਰਾਂ ਤੋਂ, ਕਿਉਂਕਿ ਇਹਨਾਂ ਦੇ ਲੀਡਰ ਬਿਆਨ ਦੇ ਦਿੰਦੇ ਆ ਤੇ ਮੁੜ ਕੇ ਬੀਜੇਪੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ। ਜੇ ਜ਼ਿਆਦਾ ਕਰ ਜੇ ਤਾਂ ਕਹਿੰਦਾ ਜੀ ਉਹਦਾ ਇਹ ਨਿੱਜੀ ਸੋਚ ਹੈ, ਪਰ ਇਹ ਨਿੱਜੀ ਨਹੀਂ, ਇਹ ਜਾਣਬੁੱਝ ਕੇ ਇਦਾਂ ਦੀਆਂ ਸਾਜ਼ਿਸ਼ਾਂ, ਇਦਾਂ ਦੀ ਸੋਚ ਜਿਹੜੀ ਪੰਜਾਬੀਆਂ ਪ੍ਰਤੀ ਰੱਖਦੇ ਆ, ਜਿਹੜੀ ਪਰਵੇਸ਼ ਵਰਮਾ ਨੇ ਆਪਣੇ ਬਿਆਨ ਚੋਂ ਦਰਸਾਈ ਹੈ। ਜੇ ਵਾਕਿਆ ਹੀ ਪੰਜਾਬੀਆਂ ਪ੍ਰਤੀ ਸੰਵੇਦਨਸ਼ੀਲ ਹੈ, ਕੋਈ ਸਤਿਕਾਰ ਰੱਖਦੇ ਆ, ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਜਿਹੜੀ ਮਾਫੀ ਪੰਜਾਬੀ ਤੋਂ ਮੰਗਣੀ ਚਾਹੀਦੀ ਹੈ ਤੇ ਪਰਵੇਸ਼ ਵਰਮਾ ਨੂੰ ਤਾਂ ਪਾਰਟੀ ਤੋਂ ਬਾਹਰ ਕੱਢਣਾ ਚਾਹੀਦਾ।
लेकिन मीत हेयर जी, जिस तरीके से पिछले दिनों जो आपके जो विधायक हैं ऋतुराज, उन्होंने भी पिछले दिनों बनाया बयान दिया था और उसको लेकर बीजेपी आम आदमी पार्टी पर हमलावर हुई थी। क्या लगता है कि जिस तरीके से चुनाव आते हैं तो ऐसे बयान से कहीं ना कहीं कम्युनिटी को नुकसान होता है?
ਦੇਖੋ, ਜੋ ਬਿਆਨ ਤੁਸੀਂ ਮੈਨੂੰ ਦੱਸੋ ਕਿ ਠੀਕ ਹੈ, ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਬਿਆਨਬਾਜ਼ੀ ਕੰਮਾਂ ਦੇ ਆਧਾਰ ਤੇ ਹੁੰਦੀ ਰਹਿੰਦੀ ਹੈ। ਕਿਸੇ ਨੇ ਕੋਈ ਕਰਪਸ਼ਨ ਦਾ ਮੁੱਦਾ ਆ ਗਿਆ, ਉਹਦੇ ਤੇ ਕੋਈ ਕੰਮ ਕੋਈ ਘੱਟ ਹੋ ਗਿਆ, ਵੱਧ ਹੋ ਗਿਆ, ਕੋਈ ਵਾਅਦਾ ਪੂਰਾ ਨਾ ਹੋਇਆ, ਉਹਦੇ ਤੇ ਬਿਆਨਬਾਜ਼ੀ ਹੋ ਗਈ, ਸਾਰੀਆਂ ਸਿਆਸੀ ਪਾਰਟੀਆਂ ਕਰਦੀਆਂ। ਪਰ ਇਹ ਜਿਹੜਾ ਬਿਆਨ ਹੈ, ਇਹ ਕਿਸ ਤਰ੍ਹਾਂ ਨਫ਼ਰਤ ਭਾਜਪਾ ਪੰਜਾਬੀਆਂ ਨੂੰ ਕਰਦੀ ਹੈ ਤੇ ਕਿਸ ਤਰ੍ਹਾਂ ਦੀ ਸੋਚ ਹੈ ਪੰਜਾਬੀਆਂ ਪ੍ਰਤੀ, ਉਹਨੂੰ ਜਿਹੜਾ ਦਰਸਾਉਂਦਾ ਕਿ ਤੁਸੀਂ ਇੱਕ ਕਮਿਊਨਿਟੀ ਨੂੰ ਇਹ ਕਹਿ ਦੇਣਾ ਕਿ ਜੀ ਤੁਸੀਂ 26 ਜਨਵਰੀ ਹੈ, ਪੰਜਾਬ ਦੀਆਂ ਗੱਡੀਆਂ ਦਿੱਲੀ 'ਚ ਘੁੰਮ ਰਹੀਆਂ ਨੇ, ਕਿਤੇ ਕੋਈ 26 ਜਨਵਰੀ ਨੂੰ ਲੈ ਕੋਈ ਘਟਨਾ ਤਾਂ ਨਹੀਂ ਹੋ ਜੂਗੀ, ਕੋਈ ਤਿਆਰੀ ਤਾਂ ਨਹੀਂ ਹੋ ਰਹੀ। ਯਾਰ, ਸਾਡੇ ਦੇਸ਼ ਦੀ ਰਾਜਧਾਨੀ ਹੈ, ਅਸੀਂ ਰਾਜਧਾਨੀ ਬਣਾਈ, ਅਸੀਂ ਦੇਸ਼ ਆਜ਼ਾਦ ਕਰਵਾਇਆ, ਤੇ ਅਸੀਂ ਆਪਦੀ ਦੇਸ਼ ਦੀ ਰਾਜਧਾਨੀ 'ਚ ਨਹੀਂ ਘੁੰਮ ਸਕਦੇ? ਆਹ ਖੜੀ ਹੈ ਮੇਰੀ ਗੱਡੀ, ਪੰਜਾਬ ਦਾ ਨੰਬਰ ਹੈ। ਹੁਣ ਇੱਥੇ ਮੈਂ ਜਾਊਂਗਾ ਇਹਦੇ ਤੇ ਤਾਂ ਕੀ ਮੈਨੂੰ ਕੋਈ ਇਸ ਨਜ਼ਰ ਨਾਲ ਦੇਖੂਗਾ ਵੀ ਭਾਈ ਇੱਥੇ ਪਤਾ ਨਹੀਂ ਕੀ ਪਲੈਨਿੰਗ ਜਿਹੜੀ ਇਹ ਕਰਦੇ ਫਿਰਦੇ ਆ? ਮੈਂ ਕੀ ਇੱਥੇ ਤੁਸੀਂ ਆ ਸੜਕ ਤੇ ਖੜੋ, ਹਰ ਤੁਹਾਨੂੰ 10 ਗੱਡੀਆਂ ਚੋਂ ਇੱਕ ਦੋ ਗੱਡੀਆਂ ਜਿਹੜੀਆਂ ਪੰਜਾਬ ਦਾ ਨੰਬਰ ਜਿਹੜੀਆਂ ਨੇ ਉਹ ਦਿਖ ਜਾਣਗੀਆਂ। ਤਾਂ ਕੀ ਉਹ ਸਾਰੇ ਇੱਥੇ ਇਸ ਤਰ੍ਹਾਂ ਦੀ ਪਲੈਨਿੰਗ ਕਰਦੇ ਫਿਰਦੇ ਆ? ਇੱਕ ਸਪੈਸ਼ਲ ਕਮਿਊਨਿਟੀ ਨੂੰ ਟਾਰਗੇਟ ਕਰਕੇ ਕਹਿਣਾ, ਇਸ ਤੋਂ ਨਿੰਦਣਯੋਗ ਜਿਹੜੀ ਕੋਈ ਬਿਆਨਬਾਜ਼ੀ ਜਿਹੜੀ ਆ ਉਹ ਹੋਰ ਹੋ ਨਹੀਂ ਸਕਦੀ।